ਸਾਡੀ ਬੇਟੀ ਪੰਜਾਬ ਦਾ ਕਲਚਰ ਰਿਪਰੈਜ਼ੈਂਟ ਕਰੇਗੀ, ਪੰਜਾਬ ਰਿਪਰੈਜ਼ੈਂਟ ਕਰੇਗੀ, ਜਿਵੇਂ ਤੁਸੀਂ ਇੰਨਾ ਨਾਮ ਰੌਸ਼ਨ ਕੀਤਾ ਨਾ ਸਾਡਾ। ਤੇ ਮੈਨੂੰ ਇਹ ਡਰ ਰਹਿੰਦਾ ਸੀ ਤੁਸੀਂ ਵਿਆਹੀਆਂ ਜਾਓਗੀਆਂ, ਪਤਾ ਨਹੀਂ ਕਿਹੋ ਜਿਹੇ ਘਰ-ਬਾਰ ਮਿਲਣਗੇ, ਮੈਂ ਚਿੰਤਤ ਸੀ ਸਹੁੰ ਲੱਗੇ, ਹਨਾ। ਪਰ ਹੁਣ ਮੈਨੂੰ ਉਮੀਦ ਜਾਗੀ ਹੈ ਬਹੁਤ ਵੱਡੀ ਵੀ 25 ਸਾਲ ਹੁਣ ਅਸੀਂ ਚਿਹਰੇ ਸੀ ਸੇਵਾ ਕਰਨੀ ਸਾਡੀ ਬੇਟੀ ਨੂੰ ਬਹੁਤ ਵਧੀਆ। ਜਿਵੇਂ ਤੁਸੀਂ ਹਨਾ, ਮੈਂ ਅਸਲ ਵਿੱਚ ਨਾ ਤੁਹਾਨੂੰ ਸਾਰਿਆਂ ਤੋਂ ਇੰਪ੍ਰੈਸ ਹੋਇਆ ਮੈਂ ਵੀ ਇੰਨੀਆਂ ਪਿਆਰੀਆਂ ਜਿਹੀਆਂ ਤੁਹਾਡੇ ਮਾਂ-ਬਾਪ ਹਨਾ, ਵਧਾਈ ਦੇ ਪਾਤਰ ਨੇ, ਇੰਨੀਆਂ ਸਿਆਣੀਆਂ ਕੁੜੀਆਂ ਨੂੰ ਤੁਹਾਨੂੰ ਜਨਮ ਦਿੱਤਾ ਨਾ। ਮੈਂ ਰੋਜ਼ ਇਹੀ ਸੋਚਦਾ ਸੀ ਮੈਂ ਇਹੋ ਜਿਹੀ ਕੁੜੀਆਂ ਮੇਰੇ ਘਰੇ ਹੋਣੀਆਂ ਚਾਹੀਦੀਆਂ ਸੱਚੀ। ਤੇ ਮੈਂ ਜਦੋਂ ਵੀ ਨਾ ਜਿੰਨੀਆਂ ਵੀ ਕੁੜੀਆਂ ਹੁਣ ਤੱਕ ਮਿਲੀਆਂ, ਮੈਂ ਉਹਨਾਂ 'ਚ ਬਹੁਤ ਇੰਪ੍ਰੈਸ ਸੀ। ਤਾਂ ਮੇਰੇ ਮਨ 'ਚ ਵੀ ਸੀ ਜੇ ਕਿਤੇ ਬੇਟਾ ਹੋ ਜਾਂਦਾ, ਸੱਚੀ ਵਿੱਚ ਮੈਂ ਹਫ਼ਤਾ ਉਦਾਸ ਹੋਇਆ ਸੀ, ਮੈਂ ਮੰਜੇ ਤੋਂ ਨਹੀਂ ਉੱਠਣਾ ਸੀ, ਸਹੁੰ ਲੱਗੇ। ਪਰ ਮੈਨੂੰ ਬੇਟੀ ਦੀ ਇੰਨੀ ਖੁਸ਼ੀ ਹੈ, ਮੈਨੂੰ ਉਮੀਦ ਜਾਗੀ ਵੀ ਮੇਥੋਂ ਵੱਧ ਮੇਰਾ ਬੱਚਾ, ਸਾਡੀ ਬੇਟੀ ਤੁਹਾਡੇ ਨਾਲ ਮਿਲ ਕੇ ਤੁਹਾਡੀ ਗਾਈਡੈਂਸ ਦੇ ਅੰਦਰ ਜੋ ਸੋਨੂੰ ਅਸੀਂ ਸਿਖਾਇਆ, ਤੁਸੀਂ ਹੁਣ ਇਹਨੂੰ ਸਿਖਾਓ, ਹੁਣ ਤੁਸੀਂ ਨਹੀਂ ਕੁਝ ਬਣਨਾ, ਠੀਕ ਹੈ ਨਾ? ਆਪਾਂ ਇਹਨੂੰ ਵਿਸ਼ਵ ਪੰਜਾਬਾਂ ਨੂੰ ਬਹੁਤ ਵੱਡੇ ਵੱਡੇ ਖਿਤਾਬ ਲੈ ਕੇ ਆਉਣੇ ਨੇ ਤੇ ਇਹ ਕੇਂਦਰ ਬਿੰਦੂ ਬਣੂਗੀ ਤੇ ਆਪਾਂ ਸਾਰੇ ਸਪੋਰਟ ਕਰਾਂਗੇ ਤਾਂ ਇਸ ਕਰਕੇ ਆਪਾਂ ਲੋਕਾਂ ਨੂੰ ਦੱਸਣਾ ਕਿ ਵੀ ਕੁੜੀਆਂ ਨੂੰ ਐਵੇਂ ਨਾ ਸਮਝਿਓ।
ਜੀ। ਹਾਂਜੀ।
ਕੁੜੀਆਂ ਦਾ ਜੋ ਮੁਕਾਮ ਹੁੰਦਾ ਉਹ ਸਾਨੂੰ ਪੁੱਛ ਕੇ ਦੇਖੋ। ਆ ਬੱਚੇ ਬੈਠੇ ਨੇ, ਵਿਸ਼ਵ ਪੱਧਰ ਤੇ ਨਾਮ ਕਮਾਇਆ ਇਹਨਾਂ ਨੇ, ਸਾਡੇ ਨਾਮ ਨੂੰ ਰੌਸ਼ਨ ਕੀਤਾ। ਅਸੀਂ ਤਾਂ ਹੁਣ ਸਾਡਾ ਬੱਚਾ ਇਹ ਵੀ ਇਸੇ ਤਰ੍ਹਾਂ ਹੀ ਪੰਜਾਬ ਕੌਰ ਸਮਾਊਂ। ਤੇ ਅਸੀਂ ਪੰਜਾਬ ਲੈ ਲਿਆ, ਪੰਜਾਬ 'ਚ ਸਾਰਾ ਕੁਝ ਹੀ ਆ ਗਿਆ, ਕਲਚਰ ਸਭ ਕੁਛ, ਸਭ ਨੂੰ ਰਿਪਰੈਜ਼ੈਂਟ ਕਰਵਾਵਾਂਗੇ ਅਸੀਂ ਤੇ ਸੋਹਣਾ ਪਾਲਣ ਪੋਸ਼ਣ ਕਰਾਂਗੇ ਵਾਹਿਗੁਰੂ ਜੀ ਦਾ, ਉਹ ਪਰਮਾਤਮਾ ਨੇ ਸਾਨੂੰ ਇਹ ਦਾਤ ਦਿੱਤੀ। ਸੋ ਤੁਸੀਂ ਮੇਰੀ ਐਡੀ ਵੱਡੀ ਖੁਸ਼ੀ ਦੇ ਵਿੱਚ ਸ਼ਾਮਲ ਹੋਏ, ਤੇ ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ। ਸਮਝ ਗਏ ਨਾ, ਬੰਦਾ ਦੁੱਖ ਤੇ ਸੁੱਖ ਦੇ ਵਿੱਚ ਖੜ ਜੇ, ਹੋਰ ਕਿਤੇ ਖੜੇ ਨਾ ਖੜੇ, ਹਨਾ। ਪਰ ਅੱਜ ਘਰ 'ਚ ਇੰਨੀ ਖੁਸ਼ੀ ਸੀ, ਤੁਸੀਂ ਉਹ ਮੂਮੈਂਟ ਤੋਂ ਲੈ ਕੇ ਹੁਣ ਤੱਕ ਤੇ ਮੇਰਾ ਸਾਥ ਦਿੱਤਾ ਸਾਰਿਆਂ ਨੇ, ਮੇਰੀ ਸਾਰੀ ਟੀਮ ਨੇ, ਮੈਂ ਦੇ ਨਹੀਂ ਦੇ ਸਕਦਾ। ਠੀਕ ਹੈ, ਮੇਰੇ ਕੋਲ ਕੋਈ ਸ਼ਬਦ ਨਹੀਂ, ਬਸ ਤੁਹਾਡਾ ਧੰਨਵਾਦ ਹੀ ਕਰਦਾ। ਸ਼ੁਕਰੀਆ ਬਾਬਾ।
ਸਾਡੀਆਂ ਦੁਆਵਾਂ ਤੁਹਾਡੇ ਨਾਲ ਤੇ ਪੰਜਾਬ ਦੇ ਨਾਲ, ਹਮੇਸ਼ਾ ਤੁਹਾਡੇ ਨਾਲ ਨੇ।
ਦੇਖੋ ਤੁਸੀਂ ਕਿੱਡੀ ਦੂਰੋਂ ਆਏ ਹੋ, ਹਨਾ?
ਮੇਰੇ ਵੀ ਦੋ ਬੇਟੀਆਂ ਹੀ ਨੇ।
ਬਸ ਫਿਰ ਆਪਾਂ ਬੇਟੀਆਂ ਦਾ ਸਮਾਜ ਸਿਰਜਣਾ। ਹਾਂਜੀ। ਹੈਂ? ਸਾਰੇ ਬੇਟੀਆਂ ਵਾਲੇ ਆਪਾਂ।
ਸਾਰੇ ਬੇਟੀਆਂ ਵਾਲੇ ਹੀ।
ਸਾਰੇ ਆਪਾਂ ਬੇਟੀਆਂ ਦਾ ਸਮਾਜ ਸਿਰਜਣਾ। ਆਪਾਂ ਹੈਗੇ ਆ, ਹਨਾ? ਉਹਨਾਂ।